ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਏ ਹਾਂ ਗੁਰਦੁਆਰਾ ਸ਼ਹੀਦ ਗੰਜ ਸਿੰਘ ਸਿੰਘਣੀਆਂ ਲਾਹੌਰ ਦੇ ਵਿੱਚ। ਇਹ ਉਹ ਸਥਾਨ ਹੈ ਜਿੱਥੇ ਅਸੀਂ ਕਈ ਵਾਰੀ ਸੁਣਿਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਨ ਸਵਾਣੇ ਹੋਏ। ਇੱਥੇ ਉਹਨਾਂ ਮਾਵਾਂ ਨੂੰ ਰੱਖਿਆ ਗਿਆ ਸੀ। ਇੱਥੇ ਉਹ ਇਤਿਹਾਸਿਕ ਖੂਹ ਵੀ ਹੈਗਾ ਜਿੱਥੇ ਮਾਵਾਂ ਨੇ ਆਪਣੇ ਆਪ ਨੂੰ ਅੰਦਰ ਛਲਾਂਗਾ ਮਾਰ ਕੇ ਆਪਣੀ ਇੱਜ਼ਤ ਬਚਾਈ ਸੀ। ਔਰ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਇਤਿਹਾਸਿਕ ਖੂਹ ਦੇ। ਇਹਦੇ ਨਾਲ ਹੀ ਉਹ ਜੇਲ੍ਹ ਵੀ ਹੈਗੀ ਹੈ, ਬੇਸਮੈਂਟ ਬਣੀ ਹੋਈ ਹੈ, ਥੱਲੇ ਜੇਲ੍ਹਾਂ ਬਣੀਆਂ ਹੋਈਆਂ ਨੇ, ਇੱਕ ਕਮਰਾ ਹੈ। ਇਹ ਇਤਿਹਾਸਿਕ ਖੂਹ ਹੈ ਜਿੱਥੇ ਸਾਡੀਆਂ ਮਾਵਾਂ ਭੈਣਾਂ ਨੇ ਸ਼ਹੀਦੀਆਂ ਪਾਈਆਂ ਔਰ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲੇ 'ਚ ਪਵਾਏ। ਧੰਨ ਉਹ ਮਾਵਾਂ, ਧੰਨ ਉਹ ਸਿੱਖੀ ਸਿਦਕ ਜਿਹੜੀਆਂ ਨੇ ਇਹ ਕਹਿੰਦੇ ਸੀ, ਜਦੋਂ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਇਹ ਜੇਲ੍ਹ ਹੈ, ਮੈਂ ਤੁਹਾਨੂੰ ਦਰਸ਼ਨ ਕਰਾਉਂਦੀ ਹਾਂ ਕਿਉਂਕਿ ਕਈ ਵਾਰੀ ਅਸੀਂ ਸੰਗਤਾਂ ਇੰਨੀ ਦੂਰ ਨਹੀਂ ਪਹੁੰਚ ਪਾਉਂਦੀਆਂ। ਇਹ ਉਹ ਜੇਲ੍ਹ ਹੈ, ਪੌੜੀਆਂ ਉਤਰ ਕੇ ਇਹਦੇ ਥੱਲੇ ਹੋਰ ਵੀ ਕਮਰੇ ਨੇ। ਇਹ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਕਮਰਾ। ਔਰ ਇਹ ਪੱਥਰ ਨੇ ਵੱਡੇ ਵੱਡੇ, ਜਿਹੜੀਆਂ ਮਾਵਾਂ ਪ੍ਰੈਗਨੈਂਟ ਹੁੰਦੀਆਂ ਸੀ ਉਹਨਾਂ ਦੇ ਢਿੱਡ ਤੇ ਪੱਥਰ ਰੱਖ ਕੇ ਉਹਨਾਂ ਨੂੰ ਕੁੱਟਿਆ ਜਾਂਦਾ ਸੀ। ਰਾਤੀ ਸਵਾ ਸਵਾ ਮਣ ਦੇ ਗਿੱਲੇ ਪੀਸਣ ਪੀਸਣੇ ਨੂੰ ਦਿੱਤੇ ਜਾਂਦੇ ਸੀ। ਧੰਨ ਉਹ ਮਾਵਾਂ, ਧੰਨ ਉਹਨਾਂ ਦਾ ਜਿਗਰਾ। ਅੱਜ ਅਸੀਂ ਉਸ ਸ਼ਹੀਦੀ ਸਥਾਨ ਤੇ ਆਏ ਹਾਂ, ਨਮਨ ਕਰਦੇ ਹਾਂ ਸ਼ਹੀਦਾਂ ਨੂੰ ਕਿ ਸੱਚੇ ਪਾਤਸ਼ਾਹ ਸਾਡੀ ਕੌਮ ਚੜ੍ਹਦੀ ਕਲਾ 'ਚ ਰਵੇ, ਸਾਡੀ ਕੌਮ ਤੇ ਮਿਹਰ ਰਵੇ। ਇੰਨੀਆਂ ਸ਼ਹਾਦਤਾਂ ਤੋਂ ਬਾਅਦ ਸਾਨੂੰ ਸਾਡਾ ਸਿੱਖੀ ਧਰਮ ਮਿਲਿਆ। ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਏ ਹਾਂ ਗੁਰਦੁਆਰਾ ਸ਼ਹੀਦ ਗੰਜ ਸਿੰਘ ਸਿੰਘਣੀਆਂ ਲਾਹੌਰ ਦੇ ਵਿੱਚ। ਇਹ ਉਹ ਸਥਾਨ ਹੈ ਜਿੱਥੇ ਅਸੀਂ ਕਈ ਵਾਰੀ ਸੁਣਿਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਨ ਸਵਾਣੇ ਹੋਏ। ਇੱਥੇ ਉਹਨਾਂ ਮਾਵਾਂ ਨੂੰ ਰੱਖਿਆ ਗਿਆ ਸੀ। ਇੱਥੇ ਉਹ ਇਤਿਹਾਸਿਕ ਖੂਹ ਵੀ ਹੈਗਾ ਜਿੱਥੇ ਮਾਵਾਂ ਨੇ ਆਪਣੇ ਆਪ ਨੂੰ ਅੰਦਰ ਛਲਾਂਗਾ ਮਾਰ ਕੇ ਆਪਣੀ ਇੱਜ਼ਤ ਬਚਾਈ ਸੀ। ਔਰ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਇਤਿਹਾਸਿਕ ਖੂਹ ਦੇ।
ਇਹਦੇ ਨਾਲ ਹੀ ਉਹ ਜੇਲ੍ਹ ਵੀ ਹੈਗੀ ਹੈ, ਬੇਸਮੈਂਟ ਬਣੀ ਹੋਈ ਹੈ, ਥੱਲੇ ਜੇਲ੍ਹਾਂ ਬਣੀਆਂ ਹੋਈਆਂ ਨੇ, ਇੱਕ ਕਮਰਾ ਹੈ। ਇਹ ਇਤਿਹਾਸਿਕ ਖੂਹ ਹੈ ਜਿੱਥੇ ਸਾਡੀਆਂ ਮਾਵਾਂ ਭੈਣਾਂ ਨੇ ਸ਼ਹੀਦੀਆਂ ਪਾਈਆਂ ਔਰ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲੇ 'ਚ ਪਵਾਏ। ਧੰਨ ਉਹ ਮਾਵਾਂ, ਧੰਨ ਉਹ ਸਿੱਖੀ ਸਿਦਕ ਜਿਹੜੀਆਂ ਨੇ ਇਹ ਕਹਿੰਦੇ ਸੀ ਜਿਵੇਂ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਇਹ ਜੇਲ੍ਹ ਹੈ, ਮੈਂ ਤੁਹਾਨੂੰ ਦਰਸ਼ਨ ਕਰਾਉਂਦੀ ਹਾਂ ਕਿਉਂਕਿ ਕਈ ਵਾਰੀ ਅਸੀਂ ਸੰਗਤਾਂ ਇੰਨੀ ਦੂਰ ਨਹੀਂ ਪਹੁੰਚ ਪਾਉਂਦੀਆਂ। ਇਹ ਉਹ ਜੇਲ੍ਹ ਹੈ, ਪੌੜੀਆਂ ਉਤਰ ਕੇ ਇਹਦੇ ਥੱਲੇ ਹੋਰ ਵੀ ਕਮਰੇ ਨੇ। ਇਹ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਕਮਰਾ। ਔਰ ਇਹ ਪੱਥਰ ਨੇ ਵੱਡੇ ਵੱਡੇ, ਜਿਹੜੀਆਂ ਮਾਵਾਂ ਪ੍ਰੈਗਨੈਂਟ ਹੁੰਦੀਆਂ ਸੀ ਉਹਨਾਂ ਦੇ ਢਿੱਡ ਤੇ ਪੱਥਰ ਰੱਖ ਕੇ ਉਹਨਾਂ ਨੂੰ ਕੁੱਟਿਆ ਜਾਂਦਾ ਸੀ। ਰਾਤੀ ਸਵਾ ਸਵਾ ਮਣ ਦੇ ਗਿੱਲੇ ਪੀਸਣ ਪੀਸਣੇ ਨੂੰ ਦਿੱਤੇ ਜਾਂਦੇ ਸੀ। ਧੰਨ ਉਹ ਮਾਵਾਂ, ਧੰਨ ਉਹਨਾਂ ਦਾ ਜਿਗਰਾ। ਅੱਜ ਅਸੀਂ ਉਸ ਸ਼ਹੀਦੀ ਸਥਾਨ ਤੇ ਆਏ ਹਾਂ, ਨਮਨ ਕਰਦੇ ਹਾਂ ਸ਼ਹੀਦਾਂ ਨੂੰ ਕਿ ਸੱਚੇ ਪਾਤਸ਼ਾਹ ਸਾਡੀ ਕੌਮ ਚੜ੍ਹਦੀ ਕਲਾ 'ਚ ਰਵੇ, ਸਾਡੀ ਕੌਮ ਤੇ ਮਿਹਰ ਰਵੇ। ਇੰਨੀਆਂ ਸ਼ਹਾਦਤਾਂ ਤੋਂ ਬਾਅਦ ਸਾਨੂੰ ਸਾਡਾ ਸਿੱਖੀ ਧਰਮ ਮਿਲਿਆ। ਸੰਗਤ ਜੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।